ਭਾਜਪਾ ਵਾਲਿਓ, ਕੰਗਣਾ ਰਣੌਤ ਦੀ ਜ਼ੁਬਾਨ ਤੇ ਕਾਬੂ ਕਰੋ, ਲਗਾਮ ਲਾਓ। ਤੇ ਇਹ ਬਿਆਨ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਬੁਲਾਰਾ ਨੀਲ ਗਰਗ ਦੇ ਵੱਲੋਂ ਦਿੱਤੇ ਗਏ ਨੇ ਤੇ ਉੱਥੇ ਹੀ ਉਹਨਾਂ ਨੇ ਕੰਗਣਾ ਰਣੌਤ ਤੇ ਭਾਜਪਾ ਦੇ ਉੱਤੇ ਪਲਟਵਾਰ ਕੀਤਾ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਕਦੇ ਸਿੱਖਾਂ ਨੂੰ ਅੱਤਵਾਦੀ ਦੱਸਦੇ ਨੇ ਤੇ ਕਦੇ ਕਿਸਾਨਾਂ ਨੂੰ ਵੱਖਵਾਦੀ ਦੱਸਦੇ ਨੇ। ਇਹ ਬਿਆਨ ਦੇ ਕੇ ਕੰਗਣਾ ਰਣੌਤ ਦੇ ਵੱਲੋਂ ਜਾਣਬੁੱਝ ਕੇ ਪੰਜਾਬ 'ਚ ਮਾਹੌਲ ਖਰਾਬ ਕੀਤਾ ਜਾਂਦਾ ਹੈ ਤੇ ਜਿਸ ਦੇ ਉੱਤੇ ਭਾਜਪਾ ਕੰਗਣਾ ਰਣੌਤ ਦੀ ਜ਼ੁਬਾਨ ਦੇ ਉੱਤੇ ਕਾਬੂ ਕਰੇ ਤੇ ਉੱਥੇ ਹੀ ਜਿਹੜਾ ਕਿ ਜਾਣਬੁੱਝ ਕੇ ਹਮੇਸ਼ਾ ਹੀ ਬਦਨਾਮ ਕਰਨ ਦੀ ਪੰਜਾਬ ਨੂੰ ਕੋਸ਼ਿਸ਼ ਕੰਗਣਾ ਰਣੌਤ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਨੀਲ ਗਰਗ ਦੇ ਵੱਲੋਂ ਕੰਗਣਾ ਰਣੌਤ ਨੂੰ ਲੈ ਕੇ ਪਲਟਵਾਰ ਕੀਤਾ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਨੀਲ ਗਰਗ ਦਾ ਹੋਰ ਕੀ ਕਹਿਣਾ ਹੈ।
ਬੀਜੇਪੀ ਦੀ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਲਗਾਤਾਰ ਜਿਹੜੇ ਹੈ ਇਸ ਤਰ੍ਹਾਂ ਦੇ ਬਿਆਨ ਦੇ ਰਹੀ ਹੈ, ਜਿਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਆ। ਕਦੇ ਉਹ ਕਿਸਾਨ ਜਥੇਬੰਦੀਆਂ ਨੂੰ, ਕਦੇ ਪੰਜਾਬੀਆਂ ਨੂੰ ਉਹ ਅੱਤਵਾਦੀ ਕਹਿੰਦੀ ਹੈ, ਕਦੇ ਵੱਖਵਾਦੀ ਕਹਿੰਦੀ ਹੈਗੀ ਹੈ। ਔਰ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਉਹ ਬੇਲਗਾਮ ਹੋ ਕੇ ਜੋ ਬਿਆਨ ਦੇ ਰਹੀ ਹੈ, ਜਾਂ ਤਾਂ ਇਹਦੇ ਪਿੱਛੇ ਕੇਂਦਰ ਦੀ ਬੀਜੇਪੀ ਦੀ ਕੋਈ ਨੀਤੀ ਹੈਗੀ ਹੈ, ਕੋਈ ਨੀਅਤ ਹੈਗੀ ਹੈ, ਉਹਨੂੰ ਸਮਰਥਨ ਹੈਗਾ, ਤੇ ਜਾਂ ਫਿਰ ਜਿਹੜਾ ਹੈਗਾ ਬੀਜੇਪੀ ਜਾਣਬੁੱਝ ਕੇ ਇਸ ਸਾਰੇ ਕਿੱਸੇ ਦੇ ਵਿੱਚ ਇਨਵੋਲਵ ਹੈਗੀ ਹੈ। ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਤੋਂ ਇਹ ਕਿਸਾਨ ਅੰਦੋਲਨ ਚੱਲਿਆ ਸੀ ਜਾਂ ਹਰ ਉਹ ਅੰਦੋਲਨ ਜੋ ਬੀਜੇਪੀ ਦੀਆਂ ਦਮਨਕਾਰੀ ਨੀਤੀਆਂ ਦਾ ਵਿਰੋਧ ਕਰਦਾ ਹੈਗਾ, ਉਸ ਨੂੰ ਇਸ ਤਰੀਕੇ ਨਾਲ ਬਦਨਾਮ ਕਰਨਾ ਬੀਜੇਪੀ ਦੀ ਇੱਕ ਕਾਰਜ ਸ਼ੈਲੀ ਹੈਗੀ ਹੈ। ਔਰ ਉਸੇ ਕਾਰਜ ਸ਼ੈਲੀ ਦੇ ਉੱਤੇ ਜਿਹੜਾ ਬੀਜੇਪੀ ਦੀ ਜਿਹੜੀ ਐਮਪੀ ਕੰਗਨਾ ਰਣੌਤ ਚੱਲ ਰਹੀ ਹੈ। ਸੋ ਮੈਂ ਅਪੀਲ ਕਰਨਾ ਚਾਹੁੰਦਾ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਕਿ ਇਹਨਾਂ ਦੇ ਬੋਲਣ ਦੇ ਉੱਤੇ ਲਗਾਮ ਲਗਾਓ, ਇਹਦੇ ਨਾਲ ਮਾਹੌਲ ਖਰਾਬ ਹੁੰਦਾ ਆ ਔਰ ਜਦੋਂ ਮਾਹੌਲ ਖਰਾਬ ਹੁੰਦਾ ਉਹਦਾ ਨੁਕਸਾਨ ਜਿਹੜਾ ਉਹ ਸਾਰਿਆਂ ਨੂੰ ਹੁੰਦਾ ਹੈਗਾ। ਬੀਜੇਪੀ ਦੀ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਲਗਾਤਾਰ ਜਿਹੜੇ ਹੈ ਇਸ ਤਰ੍ਹਾਂ ਦੇ ਬਿਆਨ ਦੇ ਰਹੀ ਹੈ, ਜਿਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਆ। ਕਦੇ ਉਹ ਕਿਸਾਨ ਜਥੇਬੰਦੀਆਂ ਨੂੰ, ਕਦੇ ਪੰਜਾਬੀਆਂ ਨੂੰ ਉਹ ਅੱਤਵਾਦੀ ਕਹਿੰਦੀ ਹੈ, ਕਦੇ ਵੱਖਵਾਦੀ ਕਹਿੰਦੀ ਹੈਗੀ ਹੈ। ਔਰ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਉਹ ਬੇਲਗਾਮ ਹੋ ਕੇ ਜੋ ਬਿਆਨ ਦੇ ਰਹੀ ਹੈ, ਜਾਂ ਤਾਂ ਇਹਦੇ ਪਿੱਛੇ ਕੇਂਦਰ ਦੀ ਬੀਜੇਪੀ ਦੀ ਕੋਈ ਨੀਤੀ ਹੈਗੀ ਹੈ, ਕੋਈ ਨੀਅਤ ਹੈਗੀ ਹੈ, ਉਹਨੂੰ ਸਮਰਥਨ ਹੈਗਾ, ਤੇ ਜਾਂ ਫਿਰ ਜਿਹੜਾ ਹੈਗਾ ਬੀਜੇਪੀ ਜਾਣਬੁੱਝ ਕੇ ਇਸ ਸਾਰੇ ਕਿੱਸੇ ਦੇ ਵਿੱਚ ਇਨਵੋਲਵ ਹੈਗੀ ਹੈ। ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਤੋਂ ਇਹ ਕਿਸਾਨ ਅੰਦੋਲਨ ਚੱਲਿਆ ਸੀ ਜਾਂ ਹਰ ਉਹ ਅੰਦੋਲਨ ਜੋ ਬੀਜੇਪੀ ਦੀਆਂ ਦਮਨਕਾਰੀ ਨੀਤੀਆਂ ਦਾ ਵਿਰੋਧ ਕਰਦਾ ਹੈਗਾ, ਉਸ ਨੂੰ ਇਸ ਤਰੀਕੇ ਨਾਲ ਬਦਨਾਮ ਕਰਨਾ ਬੀਜੇਪੀ ਦੀ ਇੱਕ ਕਾਰਜ ਸ਼ੈਲੀ ਹੈਗੀ ਹੈ। ਔਰ ਉਸੇ ਕਾਰਜ ਸ਼ੈਲੀ ਦੇ ਉੱਤੇ ਜਿਹੜਾ ਬੀਜੇਪੀ ਦੀ ਜਿਹੜੀ ਐਮਪੀ ਕੰਗਨਾ ਰਣੌਤ ਚੱਲ ਰਹੀ ਹੈ। ਸੋ ਮੈਂ ਅਪੀਲ ਕਰਨਾ ਚਾਹੁੰਦਾ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਕਿ ਇਹਨਾਂ ਦੇ ਬੋਲਣ ਦੇ ਉੱਤੇ ਲਗਾਮ ਲਗਾਓ, ਇਹਦੇ ਨਾਲ ਮਾਹੌਲ ਖਰਾਬ ਹੁੰਦਾ ਆ ਔਰ ਜਦੋਂ ਮਾਹੌਲ ਖਰਾਬ ਹੁੰਦਾ ਉਹਦਾ ਨੁਕਸਾਨ ਜਿਹੜਾ ਉਹ ਸਾਰਿਆਂ ਨੂੰ ਹੁੰਦਾ ਹੈਗਾ।
ਬੀਜੇਪੀ ਦੀ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਲਗਾਤਾਰ ਜਿਹੜੇ ਹੈ ਇਸ ਤਰ੍ਹਾਂ ਦੇ ਬਿਆਨ ਦੇ ਰਹੀ ਹੈ, ਜਿਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਆ। ਕਦੇ ਉਹ ਕਿਸਾਨ ਜਥੇਬੰਦੀਆਂ ਨੂੰ, ਕਦੇ ਪੰਜਾਬੀਆਂ ਨੂੰ ਉਹ ਅੱਤਵਾਦੀ ਕਹਿੰਦੀ ਹੈ, ਕਦੇ ਵੱਖਵਾਦੀ ਕਹਿੰਦੀ ਹੈਗੀ ਹੈ। ਔਰ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਉਹ ਬੇਲਗਾਮ ਹੋ ਕੇ ਜੋ ਬਿਆਨ ਦੇ ਰਹੀ ਹੈ, ਜਾਂ ਤਾਂ ਇਹਦੇ ਪਿੱਛੇ ਕੇਂਦਰ ਦੀ ਬੀਜੇਪੀ ਦੀ ਕੋਈ ਨੀਤੀ ਹੈਗੀ ਹੈ, ਕੋਈ ਨੀਅਤ ਹੈਗੀ ਹੈ, ਉਹਨੂੰ ਸਮਰਥਨ ਹੈਗਾ, ਤੇ ਜਾਂ ਫਿਰ ਜਿਹੜਾ ਹੈਗਾ ਬੀਜੇਪੀ ਜਾਣਬੁੱਝ ਕੇ ਇਸ ਸਾਰੇ ਕਿੱਸੇ ਦੇ ਵਿੱਚ ਇਨਵੋਲਵ ਹੈਗੀ ਹੈ। ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਤੋਂ ਇਹ ਕਿਸਾਨ ਅੰਦੋਲਨ ਚੱਲਿਆ ਸੀ, ਜਾਂ ਹਰ ਉਹ ਅੰਦੋਲਨ ਜੋ ਬੀਜੇਪੀ ਦੀਆਂ ਦਮਨਕਾਰੀ ਨੀਤੀਆਂ ਦਾ ਵਿਰੋਧ ਕਰਦਾ ਹੈਗਾ, ਉਸ ਨੂੰ ਇਸ ਤਰੀਕੇ ਨਾਲ ਬਦਨਾਮ ਕਰਨਾ ਬੀਜੇਪੀ ਦੀ ਇੱਕ ਕਾਰਜ ਸ਼ੈਲੀ ਹੈਗੀ ਹੈ। ਔਰ ਉਸੇ ਕਾਰਜ ਸ਼ੈਲੀ ਦੇ ਉੱਤੇ ਜਿਹੜਾ ਹੈ ਬੀਜੇਪੀ ਦੀ ਜਿਹੜੀ ਐਮਪੀ ਕੰਗਨਾ ਰਣੌਤ ਚੱਲ ਰਹੀ ਹੈ। ਸੋ ਮੈਂ ਅਪੀਲ ਕਰਨਾ ਚਾਹੁੰਦਾ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਕਿ ਇਹਨਾਂ ਦੇ ਬੋਲਣ ਦੇ ਉੱਤੇ ਲਗਾਮ ਲਗਾਓ। ਇਹਦੇ ਨਾਲ ਮਾਹੌਲ ਖਰਾਬ ਹੁੰਦਾ ਆ, ਔਰ ਜਦੋਂ ਮਾਹੌਲ ਖਰਾਬ ਹੁੰਦਾ, ਉਹਦਾ ਨੁਕਸਾਨ ਜਿਹੜਾ ਹੈ ਉਹ ਸਾਰਿਆਂ ਨੂੰ ਹੁੰਦਾ ਹੈਗਾ। ਬੀਜੇਪੀ ਦੀ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਲਗਾਤਾਰ ਜਿਹੜੇ ਹੈ ਇਸ ਤਰ੍ਹਾਂ ਦੇ ਬਿਆਨ ਦੇ ਰਹੀ ਹੈ, ਜਿਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਆ। ਕਦੇ ਉਹ ਕਿਸਾਨ ਜਥੇਬੰਦੀਆਂ ਨੂੰ, ਕਦੇ ਪੰਜਾਬੀਆਂ ਨੂੰ ਉਹ ਅੱਤਵਾਦੀ ਕਹਿੰਦੀ ਹੈ, ਕਦੇ ਵੱਖਵਾਦੀ ਕਹਿੰਦੀ ਹੈਗੀ ਹੈ। ਔਰ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਉਹ ਬੇਲਗਾਮ ਹੋ ਕੇ ਜੋ ਬਿਆਨ ਦੇ ਰਹੀ ਹੈ, ਜਾਂ ਤਾਂ ਇਹਦੇ ਪਿੱਛੇ ਕੇਂਦਰ ਦੀ ਬੀਜੇਪੀ ਦੀ ਕੋਈ ਨੀਤੀ ਹੈਗੀ ਹੈ, ਕੋਈ ਨੀਅਤ ਹੈਗੀ ਹੈ, ਉਹਨੂੰ ਸਮਰਥਨ ਹੈਗਾ, ਤੇ ਜਾਂ ਫਿਰ ਜਿਹੜਾ ਹੈਗਾ ਬੀਜੇਪੀ ਜਾਣਬੁੱਝ ਕੇ ਇਸ ਸਾਰੇ ਕਿੱਸੇ ਦੇ ਵਿੱਚ ਇਨਵੋਲਵ ਹੈਗੀ ਹੈ। ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਤੋਂ ਇਹ ਕਿਸਾਨ ਅੰਦੋਲਨ ਚੱਲਿਆ ਸੀ, ਜਾਂ ਹਰ ਉਹ ਅੰਦੋਲਨ ਜੋ ਬੀਜੇਪੀ ਦੀਆਂ ਦਮਨਕਾਰੀ ਨੀਤੀਆਂ ਦਾ ਵਿਰੋਧ ਕਰਦਾ ਹੈਗਾ, ਉਸ ਨੂੰ ਇਸ ਤਰੀਕੇ ਨਾਲ ਬਦਨਾਮ ਕਰਨਾ ਬੀਜੇਪੀ ਦੀ ਇੱਕ ਕਾਰਜ ਸ਼ੈਲੀ ਹੈਗੀ ਹੈ। ਔਰ ਉਸੇ ਕਾਰਜ ਸ਼ੈਲੀ ਦੇ ਉੱਤੇ ਜਿਹੜਾ ਹੈ ਬੀਜੇਪੀ ਦੀ ਜਿਹੜੀ ਐਮਪੀ ਕੰਗਨਾ ਰਣੌਤ ਚੱਲ ਰਹੀ ਹੈ। ਸੋ ਮੈਂ ਅਪੀਲ ਕਰਨਾ ਚਾਹੁੰਦਾ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਕਿ ਇਹਨਾਂ ਦੇ ਬੋਲਣ ਦੇ ਉੱਤੇ ਲਗਾਮ ਲਗਾਓ। ਇਹਦੇ ਨਾਲ ਮਾਹੌਲ ਖਰਾਬ ਹੁੰਦਾ ਆ, ਔਰ ਜਦੋਂ ਮਾਹੌਲ ਖਰਾਬ ਹੁੰਦਾ, ਉਹਦਾ ਨੁਕਸਾਨ ਜਿਹੜਾ ਹੈ ਉਹ ਸਾਰਿਆਂ ਨੂੰ ਹੁੰਦਾ ਹੈਗਾ।